ਤੇ ਪੂਰਾ ਚਾਰ ਇੰਚੀ ਪ੍ਰੈਸ਼ਰ ਦਾ ਪਾਣੀ ਹੈ ਬਾਈ ਜੀ। ਪਚਾਸੀ ਪਚਾਸੀ ਫੁੱਟ ਫਿਲਟਰ ਪਾਇਆ ਹੋਇਆ ਥੱਲੇ ਇਹਨਾਂ ਨੇ। ਓਸਵਾਲ ਦੇ ਮੋਟਰ ਹੈ ਤੇ ਓਸਵਾਲ ਦੀਆਂ ਹੀ ਪਲੇਟਾਂ ਹੈ। ਬਹੁਤ ਵਧੀਆ ਬਾਈ ਪਾਣੀ ਬਣਿਆ ਪੂਰਾ ਚਾਰ ਇੰਚੀ। ਸੱਤ ਮਾਰਚ ਆਹ ਚਾਰ ਇੰਚੀ ਪਾਈਪ ਆਉਂਦੀ ਹੈ, ਤੁਸੀਂ ਆਪ ਦੇਖ ਲਓ। ਤੇ ਨਾਲੇ ਚਾਦਰਾਂ ਬਈ ਆਹ ਜਿਹੜੀਆਂ ਤਾਂ ਵਾਲੇ ਪੈਨਲ ਆ ਬਿਲਕੁਲ ਸਿੱਧੇ ਆ, ਨਾ ਉਹ ਕੋਈ ਟੇਢੇ ਕੀਤੇ ਆ ਨਾ ਕੁਝ ਹੋਰ ਕੀਤਾ, ਇੱਕ ਥਾਂ ਹੀ ਅਸੀਂ ਫਿਕਸ ਕਰ ਰੱਖੇ ਆ। ਤੇ ਬਹੁਤ ਵਧੀਆ ਸਾਡੇ ਹਿਸਾਬ ਨਾਲ ਤਾਂ ਬਾਈ ਯਾਰ ਵਧੀਆ ਸਿਸਟਮ ਹੈ ਇਹਨਾਂ ਦਾ, ਪੂਰਾ ਵਧੀਆ ਸਾਰਾ ਕੁਝ। ਆਹ ਦੇਖੋ ਦੂਜੇ ਪੈਨਲ ਇਸ ਤਰ੍ਹਾਂ ਨੇ, ਇਹ ਅੱਠ ਲੱਗੇ ਹੋਏ ਆ ਸਾਈਡ ਤੇ, ਉਸ ਸਾਈਡ ਤੇ ਸੱਤ ਸੀਗੇ। ਤੇ ਓਸਵਾਲ ਸੋਲਰ ਪੰਪ ਆਹ ਬਾਈ ਇਹਦਾ ਉਹ ਹੈਗਾ, ਕੀ ਆਂਹਦੇ ਹੁੰਦੇ ਆਪਾਂ ਇਸ ਨੂੰ, ਸਟਾਰਟਰ। ਇਹ ਅਸੀਂ ਥੋੜ੍ਹਾ ਜਿਹਾ ਸੇਫਟੀ ਕਰਕੇ ਵੀ ਦੂਰ ਹੈ ਖੇਤ, ਇਹਨੂੰ ਲਾਉਣ ਲਾਉਣ ਵਾਲਾ ਕੰਮ ਆਇਆ ਵੀ ਅਸੀਂ ਅੱਜ ਸ਼ਾਮ ਨੂੰ ਘਰੇ ਲੈ ਜਾਂਦੇ ਹਾਂ, ਸਵੇਰੇ ਲਿਆ ਕੇ ਲਾ ਦਿੰਦੇ ਹਾਂ ਇੱਥੇ, ਕਿਉਂ ਹੁਣ ਪਾਣੀ ਦੀ ਲੋੜ ਘੱਟ ਹੈ। ਚੱਲ ਝੋਨੇ ਵੇਲੇ ਕੋਈ ਨਾ ਕੋਈ ਇਹਦਾ ਪ੍ਰਬੰਧ ਕਰਾਂਗੇ, ਹੋਇਆ ਜਿਹੋ ਜਿਹਾ ਹੋਇਆ ਸਾਥੋਂ। ਤੇ ਸਾਨੂੰ ਸਿਸਟਮ ਬਾਈ ਬਹੁਤ ਵਧੀਆ ਲੱਗਿਆ ਇਹਨਾਂ ਦਾ, ਤੇ ਵਧੀਆ ਪੋਲ ਪਾਲ ਆਹ ਪੂਰੇ ਮਜ਼ਬੂਤ ਲੱਗੇ ਹੋਏ ਆ, ਹਵਾ ਹਵਾ 'ਚ ਹੱਲਣ ਦਾ ਕੋਈ ਡਰ ਨਹੀਂ। ਇੱਥੋਂ ਤੱਕ ਬਜਰੀ ਨਾਲ ਭਰ ਕੇ ਲਾਏ ਅਸੀਂ ਤਾਂ ਤਾਈਂ, ਤੇ ਬਹੁਤ ਵਧੀਆ ਸਿਸਟਮ ਆ ਬਾਈ ਇਹਨਾਂ ਦਾ। ਹੁਣ ਮੈਂ ਤੁਹਾਨੂੰ ਉਹ ਦੂਜੀ ਦਿਖਾਉਣਾ ਇਲੈਕਟ੍ਰੀਕਲ ਮੋਟਰ ਜਿਹੜੀ ਚੱਲੀ ਜਾਂਦੀ ਹੈ ਬਿਜਲੀ ਵਾਲੀ ਇੱਥੇ ਨਾਲ। ਤੇ ਮੈਨੂੰ ਤਾਂ ਬਾਈ ਯਾਰ ਪਾਣੀ ਉਹਦੇ ਨਾਲੋਂ ਵੱਧ ਲੱਗਦਾ ਇਹਦਾ। ਆਹ ਦੇਖੋ, ਆਹ ਦੇਖੋ, ਇਹਦੇ ਵਿੱਚ ਕੋਈ ਲੋਕ ਦਿਖਾਵਾ ਨਹੀਂ ਹੈਗਾ ਬਾਈ, ਨਾ ਹੀ ਕੋਈ ਮੈਨੂੰ ਕੰਪਨੀ ਵਾਲਿਆਂ ਨੇ ਆਖਿਆ, ਤਾਂ ਮੈਂ ਤਾਂ ਆਪਦੀ ਤਰਫੋਂ ਬਣਾਈ ਹੈ ਵੀਡੀਓ ਵੀ ਚੱਲ ਕਿਸੇ ਭਰਾ ਦਾ ਫਾਇਦਾ ਪੈ ਸਕਦਾ। ਆਹ ਦੇਖੋ ਵੀ ਪਾਣੀ ਤੁਹਾਨੂੰ ਇੱਥੇ ਦਿਸੀ ਜਾਂਦਾ ਨਾ, ਇਹਦਾ ਚਾਰ ਇੰਚੀ ਵੀ ਐਂ ਡਿੱਗਦਾ, ਤੇ ਨਾਲ ਹੀ ਇਹਦੇ ਬਿਜਲੀ ਵਾਲੀ ਪਰਲੇ ਪਾਸੇ। ਆਹ ਦੇਖੋ ਮੈਂ ਉੱਥੋਂ ਤੁਰ ਕੇ ਜਾਂਦਾ, ਕੋਈ ਇਹ ਤੋਂ ਮੰਨ ਕੇ ਚੱਲੋ ਤੁਸੀਂ ਸੌ ਕੁ ਫੁੱਟ ਪਾਸੇ ਲੱਗੀ ਹੋਈ ਆ, ਸੌ ਨਾ ਤਾਂ ਬਸ ਡੇਢ ਸੌ, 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 ਸੌ ਫੁੱਟ ਹੀ ਹੋਊਗਾ ਬਾਈ। ਤੇ ਉਹਦਾ ਪਾਣੀ ਦੇਖ ਲਓ ਤੁਸੀਂ, ਹੈ ਤਾਂ ਥੋੜ੍ਹੀ ਜਿਹੀ ਥੱਲੇ ਇਹ, ਪਰ ਆਹ ਦੇਖੋ ਇਹਦਾ ਪਾਣੀ ਇੰਨਾ ਬਾਈ, ਚਾਰ ਇੰਚੀ ਪਾਈਪ ਇਹਦੀ ਆ, ਇਹ ਬਿਜਲੀ ਵਾਲਾ ਕਨੈਕਸ਼ਨ ਹੈ। ਨਾਲ ਹੀ ਆਹ ਦੇਖੋ ਆਹ ਪਾਈਪ ਆਈ ਜਾਂਦੀ ਹੈ, ਆਹ ਮੋਟਰ ਆ ਗਈ, ਆਹ ਕੋਠਾ ਆ ਗਿਆ, ਆਹ ਟਰਾਂਸਫਾਰਮ ਆ ਗਿਆ ਬਾਈ ਇਹਦਾ ਬਿਲਕੁਲ ਜਮਾ ਨਾਲ। ਆਹ ਦੇਖੋ ਬਣਦੀ ਵੀਡੀਓ ਦੇ ਵਿੱਚ ਆਹ ਨਾਲ ਇੱਥੇ ਚੱਲੀ ਜਾਂਦੀ ਹੈ। ਆਹ ਦੇਖੋ ਇਹਦਾ ਪਾਣੀ ਇੰਨਾ ਕੁ ਹੈ, ਚਾਰ ਇੰਚੀ ਪਾਈਪ ਹੀ ਇਹ ਹੈ ਬਾਈ।